ਕਈ ਵਾਰੀ ਕੀ ਹੁੰਦਾ, ਸਵੇਰ ਸਵੇਰ ਬਹੁਤ ਜਲਦੀ ਹੁੰਦੀ ਹੈ, ਸਭ ਨੇ ਕੰਮਾਂ ਤੇ ਜਾਣਾ ਹੁੰਦਾ, ਤਾਂ ਜਲਦੀ ਜਲਦੀ ਵਿੱਚ ਬਹੁਤ ਹੀ ਹੈਲਥੀ ਜਿਹਾ ਬ੍ਰੇਕਫਾਸਟ ਬਣਦਾ। ਜਾਂ ਬੱਚੇ ਸ਼ਾਮ ਨੂੰ ਟਿਊਸ਼ਨ ਤੋਂ ਆਉਂਦੇ ਆ ਤਾਂ ਇੱਕਦਮ ਹੀ ਕੁਛ ਮੰਗਦੇ ਆ, ਤਾਂ ਇਹ ਚੀਜ਼ ਤੁਸੀਂ ਮਿੰਟਾਂ ਵਿੱਚ ਤਿਆਰ ਕਰ ਸਕਦੇ ਹੋ। ਆਪਾਂ ਲਿਆ ਜੀ ਪਿਆਜ਼, ਪੱਤ ਗੋਭੀ, ਟਮਾਟਰ ਥੋੜ੍ਹੇ ਜਿਹੇ ਤੇ ਥੋੜ੍ਹੀ ਜਿਹੀ ਲਵਾਂਗੇ ਆਪਾਂ ਵਿੱਚ ਗਾਜਰ। ਤੁਸੀਂ ਸ਼ਿਮਲਾ ਮਿਰਚ ਵਗੈਰਾ ਜੋ ਵੀ ਸਬਜ਼ੀਆਂ ਤੁਹਾਨੂੰ ਪਸੰਦ ਨੇ ਉਹ ਤੁਸੀਂ ਲੈ ਲੈਣੀ ਹੈ। ਸਬਜ਼ੀਆਂ ਨੂੰ ਚਾਹੇ ਤੁਸੀਂ ਬਰੀਕ ਕੱਟ ਲਿਓ, ਚਾਹੇ ਤੁਸੀਂ ਸਾਰੀਆਂ ਸਬਜ਼ੀਆਂ ਦਾ ਹੀ ਕੱਦੂਕਸ ਕਰ ਲਿਓ। ਉਸ ਤੋਂ ਬਾਅਦ ਤੁਸੀਂ ਲੈ ਲੈਣਾ ਜੀ ਦਹੀਂ। ਦਹੀਂ ਹੈ ਜਿਹੜਾ ਤੁਹਾਡਾ ਉਹ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ। ਮੇਰੇ ਕੋਲ ਦਹੀਂ ਥੋੜ੍ਹੀ ਜਿਹੀ ਪਤਲੀ ਹੈਗੀ, ਕਿਉਂਕਿ ਜ਼ਿਆਦਾ ਗਰਮੀ ਹੋਣ ਕਰਕੇ ਜੰਮੀ ਨਹੀਂ ਸੀ ਜ਼ਿਆਦਾ ਵਧੀਆ, ਤੇ ਇਸ ਲਈ ਨਹੀਂ ਤੁਸੀਂ ਇਹਨੂੰ ਕਿਸੇ ਛੰਨੀ ਵਗੈਰਾ 'ਚ ਪਾ ਕੇ ਰੱਖ ਸਕਦੇ ਹੋ ਤਾਂ ਕਿ ਜਮਾਂ ਬਿਲਕੁਲ ਸੁੱਕੀ ਜਿਹੀ ਦਹੀਂ ਰਹਿ ਜੇ, ਪਾਣੀ ਵਗੈਰਾ ਉਹਦੇ ਵਿੱਚ ਨਾ ਹੋਵੇ। ਤੇ ਇਹਦੇ ਵਿੱਚ ਆਪਾਂ ਪਾਇਆ ਜੀ ਕਾਲਾ ਨਮਕ, ਕਾਲੀ ਮਿਰਚ, ਲਾਲ ਮਿਰਚ, ਥੋੜ੍ਹਾ ਜਿਹਾ ਤੇ ਆਪਾਂ ਪਾਇਆ ਸੈਂਧਾ ਨਮਕ। ਤੇ ਇਹਦੇ ਵਿੱਚ ਤੁਸੀਂ ਧਨੀਆ ਪਾਊਡਰ ਵਗੈਰਾ ਜੋ ਵੀ ਤੁਹਾਨੂੰ ਪਸੰਦ ਹੋਵੇ ਜਾਂ ਜੀਰਾ ਪਾਊਡਰ, ਉਹ ਵਿੱਚ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹ ਸਾਰੀਆਂ ਸਬਜ਼ੀਆਂ ਜੋ ਵੀ ਕੱਟੀਆਂ ਸੀ ਇਹਦੇ ਵਿੱਚ ਮਿਕਸ ਕਰ ਦਾਂਗੇ। ਇਸ ਦੇ ਵਿੱਚ ਆਪਾਂ ਇੱਕ ਹਰੀ ਮਿਰਚ ਵੀ ਕੱਟ ਕੇ ਪਾਈ ਸੀ, ਜੇ ਤੁਹਾਡਾ ਮਨ ਹੋਵੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਕੀਤਾ ਜੀ ਆਪਾਂ ਮਿਕਸ, ਤੇ ਫਿਰ ਤਵੇ ਉੱਪਰ ਆਪਾਂ ਥੋੜ੍ਹਾ ਜਿਹਾ ਲੈ ਲਾਂਗੇ ਤੇਲ। ਤੁਸੀਂ ਜਿਹੜਾ ਵੀ ਕਿਚਨ ਵਿੱਚ ਯੂਜ਼ ਕਰਦੇ ਹੋ ਉਹ ਤੁਸੀਂ ਲੈ ਲਿਓ। ਉਸ ਤੋਂ ਬਾਅਦ ਆਪਾਂ ਲਵਾਂਗੇ ਦੋ ਬ੍ਰੈਡ, ਤੇ ਬ੍ਰੈਡ ਉੱਪਰ ਸੌਸ ਤੁਸੀਂ ਆਪਣੀ ਪਸੰਦ ਦੀ, ਕੋਈ ਪਾਸਤਾ ਸੌਸ ਵੀ ਲਗਾ ਲੈਂਦੇ, ਆਪਾਂ ਸਿੰਪਲ ਟੋਮੈਟੋ ਸੌਸ ਲਾਈਏ ਜਾਂ ਤੁਸੀਂ ਗ੍ਰੀਨ ਸੌਸ ਵੀ ਲਾ ਸਕਦੇ ਹੋ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਬ੍ਰੈਡ ਤੇ ਲਗਾ ਲਿਆ, ਤੇ ਆਪਾਂ ਜਿਹੜਾ ਵੀ ਇਹ ਸਬਜ਼ੀਆਂ ਦਾ ਪੇਸਟ ਤਿਆਰ ਕੀਤਾ ਸੀ ਉਹਨੂੰ ਇਹਦੇ ਵਿੱਚ ਭਰ ਦਾਂਗੇ ਤੇ ਦੋ ਦੋਨੋਂ ਬ੍ਰੈਡਾਂ ਨੂੰ ਚੰਗੀ ਤਰ੍ਹਾਂ ਇੱਕ ਦੂਜੇ ਦੇ ਨਾਲ ਜੋੜ ਦਾਂਗੇ। ਬਹੁਤ ਹੀ ਜ਼ਿਆਦਾ ਹੈਲਥੀ ਤੇ ਵਧੀਆ ਨਾਸ਼ਤਾ ਬਣਦਾ ਤੇ ਮਿੰਟਾਂ ਵਿੱਚ ਤਿਆਰ ਹੋ ਜਾਂਦਾ। ਦੂਸਰੇ ਪਾਸੇ ਆਪਣਾ ਤੇਲ ਵੀ ਗਰਮ ਹੋ ਗਿਆ ਤੇ ਤੇਲ ਦੇ ਉੱਪਰ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ। ਗੈਸ ਦੀ ਫਲੇਮ ਇੱਥੇ ਤੁਸੀਂ ਬਿਲਕੁਲ ਸਲੋ ਰੱਖਿਓ ਤੇ ਜੀਰੇ ਨੂੰ ਹਲਕਾ ਜਿਹਾ ਭੁੰਨ ਕੇ ਫਿਰ ਇਹਦੇ ਵਿੱਚ ਆਪਾਂ ਇੱਥੇ ਥੋੜ੍ਹੀ ਜਿਹੀ ਹਲਦੀ ਤੇ ਨਮਕ ਮਿਰਚ ਪਾਵਾਂਗੇ, ਬਿਲਕੁਲ ਥੋੜ੍ਹਾ ਥੋੜ੍ਹਾ। ਉਸ ਤੋਂ ਬਾਅਦ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇੱਥੇ ਤੁਸੀਂ ਧਨੀਆ, ਮੇਥੀ, ਜੋ ਚੀਜ਼ਾਂ ਤੁਹਾਨੂੰ ਪਸੰਦ ਹੈ ਉਹ ਤਵੇ ਦੇ ਉੱਪਰ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਤਿਆਰ ਕੀਤੇ ਹੋਏ ਬ੍ਰੈਡ ਨੂੰ ਆਪਾਂ ਤਵੇ ਉੱਪਰ ਰੱਖ ਕੇ ਹੌਲੀ ਹੌਲੀ ਪਕਾਵਾਂਗੇ ਤੇ ਦੇਖਿਓ ਇਹਦਾ ਤੁਸੀਂ ਟੇਸਟ ਤੇ ਕਲਰ ਦੋਨੇ ਚੀਜ਼ਾਂ ਹੀ ਬਿਲਕੁਲ ਗਜ਼ਬ ਦੀਆਂ ਆਉਣਗੀਆਂ। ਨਾਲੇ ਸਿਰਫ ਪੰਜ ਮਿੰਟਾਂ ਦੇ ਵਿੱਚ ਹੀ ਇਹ ਤੁਹਾਡਾ ਬ੍ਰੈਡ ਬਣ ਕੇ ਤਿਆਰ ਹੋ ਜਾਊਗਾ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਸੌਸ ਨਾਲ ਜਦੋਂ ਮਰਜ਼ੀ ਖਾ ਸਕਦੇ ਹੋ, ਚਾਹੇ ਸੁਬਾਹ ਖਾਓ, ਸ਼ਾਮ ਨੂੰ ਖਾਓ। ਬਹੁਤ ਜ਼ਿਆਦਾ ਹੈਲਥੀ ਵੀ ਹੈ ਤੇ ਟੇਸਟੀ ਵੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਹੋ ਜਿਹਾ ਬਣਿਆ। ਤੇ ਆਪਣਾ ਬ੍ਰੈਡ ਦੇ ਉੱਪਰ ਦੇਖੋ ਜੀਰਾ ਵਗੈਰਾ, ਧਨੀਆ ਇਸੇ ਤਰੀਕੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਹੁਣ ਆਪਾਂ ਇਹਨੂੰ ਜੀ ਕੱਟਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਬ੍ਰੈਡ ਨੂੰ ਲਿਆ ਜੀ ਕੱਟ ਤੇ ਦੇਖੋ ਇਹਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਸੈਂਡਵਿਚ ਹੈ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਮਟੀਰੀਅਲ ਵਗੈਰਾ ਉਸੇ ਤਰ੍ਹਾਂ ਹੀ ਹੈਗਾ ਤੇ ਬਹੁਤ ਜ਼ਿਆਦਾ ਵਧੀਆ ਬਣਦਾ, ਮਿੰਟਾਂ 'ਚ ਤਿਆਰ ਹੁੰਦਾ। ਤੇ ਫਿਰ ਆਪਾਂ ਇਹਨੂੰ ਸੌਸ ਦੇ ਨਾਲ ਬੱਚਿਆਂ ਨੂੰ ਕਰਤਾ ਸਰਵ ਤੇ ਝਟਪਟ ਵਿੱਚ ਆਪਾਂ ਹੋ ਗਏ ਫ੍ਰੀ। ਤੇ ਤੁਸੀਂ ਵੀ ਖਾਇਓ, ਇੰਜੋਏ ਕਰਿਓ।